ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਰਬਰੀ ਦੇ ਦੁਪੱਟੇ ਤੇ ਨੈੱਟ ਵਾਲੀ ਲੈਸ ਲਗਾਵਾਂਗੇ। ਆਪਾਂ ਇੱਦਾਂ ਦੁਪੱਟੇ ਦੇ ਪੁੱਠੀ ਵਾਲੀ ਸਾਈਡ ਲੈਸ ਨੂੰ ਸਿੱਧਾ ਰੱਖਾਂਗੇ। ਆਪਾਂ ਇੱਥੇ ਸਿਲਾਈ ਲਗਾਵਾਂਗੇ, ਸੈਂਟਰ ਜਿਹਾ 'ਚ ਲੈਸ ਤੇ ਸਿਲਾਈ ਲਗਾਵਾਂਗੇ, ਕਿਉਂਕਿ ਆ ਜਿਹੜੀ ਡਿਜ਼ਾਈਨਿੰਗ ਵਾਲੀ ਸਾਈਡ ਆ, ਇਹ ਆਪਾਂ ਇੱਧਰ ਅੰਦਰ ਵਾਲੇ ਪਾਸੇ ਰੱਖਾਂਗੇ ਤੇ ਦੂਜੀ ਸਾਈਡ ਆਪਾਂ ਬਾਹਰ ਵਾਲੇ ਪਾਸੇ ਰੱਖਾਂਗੇ, ਇਸ ਤਰੀਕੇ ਨਾਲ। ਹਾਂਜੀ, ਇੱਥੋਂ ਆਪਾਂ ਕਾਰਨਰ ਤੋਂ ਇੱਦਾਂ ਇਹਨੂੰ ਥੋੜ੍ਹਾ ਜਿਹਾ, ਹਾਂਜੀ, ਇੱਥੋਂ ਆਪਾਂ ਇੱਦਾਂ ਥੋੜ੍ਹਾ ਘੁਮਾ ਕੇ ਜੇ ਲੈਸ ਲਾ ਦਾਂਗੇ। ਐਸੇ ਤਰੀਕੇ ਨਾਲ ਹੀ ਆਪਾਂ ਜਿਹੜੇ ਸਾਰੇ ਕਾਰਨਰ ਆ, ਉਹਨਾਂ ਤੇ ਲੈਸ ਲਗਾਵਾਂਗੇ। ਹਾਂਜੀ, ਆਪਾਂ ਇਸ ਤਰੀਕੇ ਨਾਲ ਇੱਥੋਂ ਲੈਸ ਨੂੰ ਪਹਿਲਾਂ ਵਾਲੀ ਲੈਸ ਦੇ ਉੱਪਰ ਰੱਖ ਕੇ ਸਿਲਾਈ ਲਾ ਦਾਂਗੇ। ਹਾਂਜੀ, ਹੁਣ ਆਪਾਂ ਇਹਨੂੰ ਇੱਦਾਂ ਸਿੱਧਾ ਕਰਾਂਗੇ। ਇੱਦਾਂ ਸਿੱਧਾ ਕਰਕੇ ਆਪਾਂ ਇਹਦੇ ਤੇ ਸਿੱਧੇ ਪਾਸੇ ਇੱਕ ਸਿਲਾਈ ਲਾਵਾਂਗੇ। ਹਾਂਜੀ, ਇੱਦਾਂ ਆਪਾਂ ਇਹਨੂੰ ਸਿੱਧਾ ਕਰਕੇ ਇਹਦੇ ਤੇ ਇੱਕ ਸਿਲਾਈ ਲਗਾਵਾਂਗੇ। ਆ ਜਿਹੜਾ ਕੱਪੜਾ ਆਪਾਂ ਇਹਨੂੰ ਇੱਦਾਂ ਖਿੱਚ ਕੇ ਸਿਲਾਈ ਲਗਾਉਣੀ ਆ, ਤਾਂ ਕਿ ਜਿਹੜਾ ਆਪਣੇ ਨੈੱਟ ਵਾਲੀ ਲੈਸ ਆ, ਇਹਦੇ ਅੱਗੇ ਆਪਾਂ ਨੂੰ ਵਾਧੂ ਕੱਪੜਾ ਨਾ ਦਿਸੇ। ਹਾਂਜੀ, ਇਹ ਆਪਣੀ ਲੈਸ ਇੱਦਾਂ ਆਊਗੀ। ਜਿਹੜੀ ਆਪਣੀ ਡਿਜ਼ਾਈਨਿੰਗ ਆ, ਕੱਪੜਾ ਜਿਹੜਾ ਹੈਗਾ ਆਪਾਂ ਉਹਦੇ ਅੰਦਰ ਹੀ ਰੱਖਣਾ, ਬਾਹਰ ਨਹੀਂ ਕੱਢਣਾ ਹੈਗਾ। ਇੱਦਾਂ ਆਪਣੀ ਜਿਹੜੀ ਆ ਲੈਸ ਲੱਗੂਗੀ ਨੈੱਟ ਵਾਲੀ। ਆਪਾਂ ਇਸੇ ਤਰੀਕੇ ਨਾਲ ਹੁਣ ਸਾਰੇ ਦੁਪੱਟੇ ਤੇ ਫੋਰ ਸਾਈਡ ਸਿਲਾਈ ਲਾ ਦਾਂਗੇ। ਇੱਦਾਂ ਹੀ ਸਾਰੀ ਲੈਸ ਲੱਗੂਗੀ। ਹਾਂਜੀ, ਕਾਰਨਰ ਤੋਂ ਆਪਾਂ ਇੱਦਾਂ ਇਹਨੂੰ ਥੋੜ੍ਹਾ ਜਿਹਾ ਫੋਲਡ ਕਰਕੇ ਸਿਲਾਈ ਲਾਵਾਂਗੇ ਲੈਸ ਨੂੰ। ਹਾਂਜੀ, ਇੱਦਾਂ ਆਹ ਕਾਰਨਰ ਆਪਣਾ ਇੱਦਾਂ ਆ ਜਾਊਗਾ। ਇਹ ਆਪਾਂ ਸਾਰੇ ਕਾਰਨਰਾਂ ਤੋਂ ਇਸੇ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਦੇਖੋ, ਬਿਲਕੁਲ ਸਫਾਈ ਨਾਲ ਲੱਗਦੀ ਹੈ ਇੱਦਾਂ ਲੈਸ। ਹਾਂਜੀ, ਦੇਖੋ ਇਹ ਸਾਰੀ ਆਪਣੀ ਲੈਸ ਕਿੰਨੀ ਜ਼ਿਆਦਾ ਫਿਨਿਸ਼ਿੰਗ ਨਾਲ ਲੱਗੀ ਆ। ਬੈਕ ਵਾਲੀ ਸਾਈਡ ਵੀ ਕੱਪੜੇ 'ਚ ਦੇਖੋ ਕੋਈ ਵਲ ਨਹੀਂ ਪੈਂਦਾ ਹੈਗਾ। ਜਿਹੜੀ ਸਾਰੀ ਲੈਸ ਆਪਾਂ ਪੂਰੇ ਢਿੱਲੇ ਹੱਥ ਨਾਲ ਲਾਉਣੀ ਹੈ, ਨਾ ਆਪਾਂ ਕੱਪੜਾ ਜ਼ਿਆਦਾ ਖਿੱਚਣਾ ਜਾਂ ਨਾ ਜ਼ਿਆਦਾ ਲੈਸ, ਤਾਂ ਕਿ ਇਹ 'ਚ ਕੋਈ ਵਲ ਨਾ ਪਵੇ। ਨੀਚੇ ਵਾਲੀ ਸਾਈਡ ਵੀ ਦੇਖੋ, ਮਤਲਬ ਕਿਤੇ ਵੀ ਕੋਈ ਵਲ ਨਹੀਂ ਹੈਗਾ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ ਜੀ। ਧੰਨਵਾਦ।